ਆ ਬੇਰ ਕਲਾਂ ਫੜੇ ਨੇ ਬਾਈ ਚੋਰ ਅੱਜ ਡਕੈਤੀ ਕਰਦੇ। ਆ ਵੀਰ ਦੇ ਮਾਰਨਾ ਸੀ ਹਥਿਆਰ, ਕਾਹ ਫੜਿਆ ਜੀ ਬੰਦਾ ਅੱਜ ਬੇਰ ਕਲਾਂ ਤੋਂ ਮਲੌਦ ਨੂੰ ਜਾਂਦੇ ਹੋਏ ਡਕੈਤੀ ਕਰਦੇ। ਆ ਵੀਰ ਦੇ ਮਾਰਨਾ
ਇਹ ਕਿਹੜੇ ਪਿੰਡ ਦਾ? ਇਹਦਾ ਪਿੰਡ ਪਤਾ ਨਹੀਂ ਕਿਹੜਾ, ਮੇਰਪੁਰ ਦਾ ਪਤਾ ਨਹੀਂ ਕਿਹੜਾ। ਵੀਰੇ ਮੈਂ ਉਧਰੋਂ
ਉਹ ਜਿਹੜਾ ਜਿਹੜਾ ਇਹਦੇ ਕੋਲ ਦਾਅ ਸੀ ਉਹ ਕਿੱਥੇ ਗਿਆ?
ਇਹ ਗੋਲੀ ਸੀ ਵੀਰੇ,
ਇਹ ਇਹਦੇ ਕੋਲ ਦਾਅ ਗੋਲ ਜਿਹਾ, ਉਹ ਕਿੱਥੇ ਪੁੱਛੋ ਕਿੱਥੇ ਆ?
ਮੇਰਾ ਤਾਂ ਫੋਨ ਫਾਨ ਉੱਥੇ ਹੀ ਆ ਸਾਰਾ ਕੁਝ ਘਰੇ। ਮੈਂ
ਆ ਵੀਰ ਦੇ ਹਥਿਆਰ ਕੱਢ ਕੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕਰੀ ਆ, ਲੁੱਟ ਖੋਹ ਕਰਨ ਦੀ।
ਤੇ ਆਏ ਪਰਸੋਂ ਚੌਥੇ ਉੱਥੇ ਦੱਸ ਗਏ।
ਕਿਹੜਾ ਪਿੰਡ ਦਾ?
ਹੁਣ ਹੁਣ ਤੂੰ ਰਾਣਾ ਸਾਹਿਬ ਕਹਿੰਦਾ, ਹੁਣ ਰਾਣਾ ਸਾਹਿਬ ਕਹਿੰਦਾ ਤੂੰ।
ਮੈਂ ਨਹੀਂ ਗਿਆ, ਇਹ ਗਿਆ ਜੀ।
ਮੈਂ ਤਾਂ ਤੈਨੂੰ
ਬੰਦਾ ਕਿੱਥੇ ਦੂਜਾ? ਬੰਦਾ ਲੈ ਦੂਜਾ ਕਿੱਥੇ? ਬੰਦਾ ਲੈ ਬੰਦਾ ਕਿੱਥੇ ਦੂਜਾ?
ਉਹ ਕਿੱਥੇ ਆ? ਉਹਨੂੰ ਫੜੋ ਉਹਨੂੰ ਵੀ।
ਤਾਂ punjab ਦੇ ਵਿੱਚ ਲੁਟੇਰਿਆਂ ਦੇ ਵੱਲੋਂ ਦਿਨ ਦਿਹਾੜੇ ਚਿੱਟੇ ਦਿਨ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਲੁਟੇਰੇ ਬੇਖੌਫ ਹੋ ਕੇ ਜਿਹੜਾ ਇਹਨਾਂ ਕਾਰਨਾਮਿਆਂ ਨੂੰ ਅੰਜਾਮ ਦਿੰਦੇ ਨੇ, ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਕਿਉਂਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਆਪਣੇ ਵੱਲੋਂ ਕਾਰਵਾਈਆਂ ਕਰ ਕਰ ਰਿਹਾ, ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਕਿ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ ਅਜਿਹੀਆਂ। ਔਰ ਉੱਥੇ ਹੀ ਜਿਹੜੇ ਲੋਕ ਨੇ ਉਹ ਵੀ ਇਹ ਕਹਿੰਦੇ ਨੇ ਕਿ ਪੁਲਿਸ ਪ੍ਰਸ਼ਾਸਨ ਇਸ ਨੂੰ ਲੈ ਕੇ ਸਖਤੀ ਨਹੀਂ ਵਰਤ ਰਿਹਾ, ਕਿਉਂਕਿ ਲਗਾਤਾਰ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ ਦਿਨ ਦਿਹਾੜੇ ਲੁਟੇਰੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਲੇਕਿਨ ਉੱਥੇ ਹੀ ਪਿੰਡ ਵਾਲਿਆਂ ਨੂੰ ਵੀ ਇਹ ਹੌਸਲਾ ਦੇਣਾ ਬਣਦਾ ਹੈ, ਉਹਨਾਂ ਲੋਕਾਂ ਨੂੰ ਹੌਸਲਾ ਦੇਣਾ ਬਣਦਾ ਹੈ ਜੋ ਕਿ ਇਹਨਾਂ ਲੁਟੇਰਿਆਂ ਦਾ ਦਲੇਰੀ ਦੇ ਨਾਲ ਸਾਹਮਣਾ ਕਰਦੇ ਨੇ। ਦੱਸਦੀ ਕਿ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ ਜਿੱਥੇ ਕਿ ਤਿੰਨ ਲੁਟੇਰੇ ਦਿਨ ਦਿਹਾੜੇ ਇੱਕ ਪਿੰਡ ਦੇ ਵਿੱਚ ਦਾਖਲ ਹੁੰਦੇ ਨੇ ਔਰ ਇੱਕ ਘਰ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਪਰਿਵਾਰ ਵਾਲਿਆਂ ਦੀ ਦਲੇਰੀ ਦੇ ਕਾਰਨ ਜਿਹੜਾ ਉਹ ਨਾਕਾਮ ਹੁੰਦੇ ਨੇ, ਜਿਸ ਤੋਂ ਬਾਅਦ ਪਿੰਡ ਵਾਲੇ ਉਹਨਾਂ ਨੂੰ ਫੜ ਕੇ ਉਹਨਾਂ ਦਾ ਚੰਗਾ ਕੁਟਾਪਾ ਕਰਦੇ ਨੇ ਔਰ ਕੁਟਾਪਾ ਕਰਨ ਤੋਂ ਬਾਅਦ ਫਿਰ ਉਹਨਾਂ ਦੀਆਂ ਜਿਹੜੀਆਂ ਚੀਕਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਲੇਕਿਨ ਉੱਥੇ ਹੀ ਦੱਸਦੀ ਹੈ ਕਿ ਪਿੰਡ ਬੇਰਕਲਾ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਲੁਟੇਰਿਆਂ ਦੇ ਵੱਲੋਂ ਜਿਹੜਾ ਕਿ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਨਕਲੀ ਬੰਦੂਕਾਂ ਲੈ ਕੇ ਜਿਹੜੇ ਉੱਥੇ ਖਿਡੌਣਾ ਪਿ/ਸਤੌਲ ਹੁੰਦੇ ਨੇ ਉਹ ਲੈ ਕੇ ਵਾਰਦਾਤ ਨੂੰ ਅੰਜਾਮ ਦੇਣ ਗਏ ਸੀ, ਲੇਕਿਨ ਲੋਕਾਂ ਦੇ ਵੱਲੋਂ ਜਿਹੜਾ ਉਹਨਾਂ ਦਾ ਫਿਰ ਕੁਟਾਪਾ ਕੀਤਾ ਜਾਂਦਾ ਹੈ। ਤੇ ਇਸ ਮਾਮਲੇ ਦੇ ਵਿੱਚ ਜਦੋਂ ਪੁਲਿਸ ਨੂੰ ਸੂਚਨਾ ਕੀਤੀ ਜਾਂਦੀ ਹੈ ਤਾਂ ਪੁਲਿਸ ਉਹਨਾਂ ਤਿੰਨਾਂ ਲੁਟੇਰਿਆਂ ਨੂੰ ਜਿਹੜਾ ਕਿ ਆਪਣੇ ਅੰਡਰ ਲੈ ਲੈਂਦੀ ਔਰ ਉਸ ਤੋਂ ਬਾਅਦ ਪੁਲਿਸ ਦਾ ਇਹ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਨਾਲ ਮਾਰਕੁੱਟ ਕੀਤੀ ਹੈ ਉਹਨਾਂ ਦੇ ਉੱਪਰ ਵੀ ਕਾਰਵਾਈ ਹੋਵੇਗੀ। ਤਾਂ ਖੰਨਾ ਪੁਲਿਸ ਜ਼ਿਲ੍ਹੇ ਦੇ ਥਾਣਾ ਮਲੌਂਦ ਅਧੀਨ ਪੈਂਦੇ ਪਿੰਡ ਬੇਰਕਲਾ ਵਿਖੇ ਦਿਨ ਦਿਹਾੜੇ ਲੁੱਟ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਪਿੰਡ ਵਾਸੀਆਂ ਨੇ ਇਹਨਾਂ ਲੁਟੇਰਿਆਂ ਨੂੰ ਫੜ ਕੇ ਬੁਰੀ ਤਰ੍ਹਾਂ ਕੁੱਟਿਆ। ਇਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਲੁਟੇਰਿਆਂ ਦੇ ਕੋਲ ਖਿਡੌਣਾ ਪਿ/ਸਤੌਲ ਅਤੇ ਤੇਜ਼ਧਾਰ ਹਥਿਆਰ ਸਨ। ਤਿੰਨ ਨਕਾਬਪੋਸ਼ ਲੁਟੇਰੇ ਵਾਰਦਾਤ ਨੂੰ ਅੰਜਾਮ ਦੇਣ ਦੇ ਦੀ ਨੀਅਤ ਦੇ ਨਾਲ ਇੱਕ ਘਰ ਦੇ ਵਿੱਚ ਦਾਖਲ ਹੋਏ ਸਨ। ਔਰਤ ਦੀ ਹਿੰਮਤ ਦੇ ਕਾਰਨ ਉਹ ਕਾਮਯਾਬ ਨਹੀਂ ਹੋ ਸਕੇ।
ਥਾਣਾ ਮਲੌਦ ਦੇ ਵਿੱਚ ਹਰਪ੍ਰੀਤ ਕੌਰ ਵਾਸੀ ਬੇਰਕਲਾ ਦੀ ਸ਼ਿਕਾਇਤ ਤੇ ਮੁਲਜ਼ਮ ਤਰਨਜੀਤ ਸਿੰਘ, ਗੁਰਦੀਪ ਸਿੰਘ ਦੀਪੂ ਅਤੇ ਗੁਰਮੀਤ ਸਿੰਘ ਮੰਗਾ ਵਾਸੀ ਟਿੱਬਾ ਥਾਣਾ ਸਾਹਨੇਵਾਲ ਜ਼ਿਲ੍ਹਾ ਲੁਧਿਆਣਾ ਦੇ ਖਿਲਾਫ ਜਿਹੜਾ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਤਿੰਨ ਸੌ ਨੌ ਬਾਹਠ ਜਿਹੜਾ ਤਹਿਤ ਕੇਸ ਦਰਜ ਕੀਤਾ ਗਿਆ ਸੀ। ਹਰਪ੍ਰੀਤ ਕੌਰ ਅਨੁਸਾਰ ਜਦੋਂ ਆਪਣੇ ਪੁੱਤਰ ਸਮੇਤ ਆਪਣੇ ਪਿਤਾ ਦੇ ਘਰ ਮੌਜੂਦ ਸੀ ਤਾਂ ਮੂੰਹ ਢੱਕੇ ਹੋਏ ਤਿੰਨ ਮੁਲਜ਼ਮ ਹਥਿਆਰਾਂ ਦੇ ਨਾਲ ਉਹਨਾਂ ਦੇ ਘਰ ਦੇ ਦਾਖਲ ਹੁੰਦੇ ਨੇ, ਜਿਸ ਤੇ ਉਹਨਾਂ ਨੇ ਲੁਟੇਰਿਆਂ ਨੂੰ ਰੋਕਿਆ ਤੇ ਰੌਲਾ ਪਾਇਆ। ਹਮਲਾਵਰ ਭੱਜਣ ਲੱਗੇ ਤਾਂ ਲੋਕਾਂ ਨੇ ਉਹਨਾਂ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਕੁੱਟ ਕੁਟਾਪਾ ਕੀਤਾ। ਕੁੱਟ ਕੁਟਾਪਾ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਉਹ ਉਹਨਾਂ ਲੁਟੇਰਿਆਂ ਤੇ ਕਾਰਵਾਈ ਕਰਨਗੇ, ਲੇਕਿਨ ਨਾਲ ਦੇ ਨਾਲ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਉਹਨਾਂ ਤੇ ਵੀ ਕਾਰਵਾਈ ਹੋਵੇਗੀ, ਕਿਉਂਕਿ ਕਿਸੇ ਵੀ ਆਮ ਨਾਗਰਿਕ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਨੂੰ ਕੁੱਟਮਾਰ ਕਿਸੇ ਦੀ ਕਰੇ, ਕਿਉਂਕਿ ਕਾਨੂੰਨ ਦੇ ਅਨੁਸਾਰ ਜੇਕਰ ਉਹਨਾਂ ਨੇ ਉਹਨਾਂ ਲੁਟੇਰਿਆਂ ਨੂੰ ਫੜ ਲਿਆ ਸੀ ਤਾਂ ਫਿਰ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦੇਣਾ ਚਾਹੀਦਾ ਸੀ, ਨਾ ਕਿ ਉਹਨਾਂ ਦੇ ਨਾਲ ਕੁੱਟਮਾਰ ਕਰਨੀ ਸੀ। ਲੇਕਿਨ ਉੱਥੇ ਹੀ ਉਹਨਾਂ ਨੇ ਪਰਿਵਾਰ ਨੂੰ ਹੌਸਲਾ ਜਿਹੜਾ ਜ਼ਰੂਰ ਦਿੱਤਾ ਹੈ ਕਿ ਪਰਿਵਾਰ ਨੇ ਬਹੁਤ ਦਲੇਰੀ ਦੇ ਨਾਲ ਜਿਹੜਾ ਇਹਨਾਂ ਲੁਟੇਰਿਆਂ ਨੂੰ ਫੜਿਆ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।
ਸਰ, ਪਰਸੋਂ ਦਾ ਇਹ ਵਾਕਿਆ ਹੈਗਾ ਕਿ ਮਲੌਦ ਥਾਣੇ ਦੇ ਅਧੀਨ ਪਿੰਡ ਬੇਰ ਕਲਾਂ ਦੇ ਵਿੱਚ ਤਿੰਨ ਲੁਟੇਰੇ ਕਿਸੇ ਦੇ ਘਰ ਦੇ ਵਿੱਚ ਦਿਨ ਦਿਹਾੜੇ ਵੜ ਜਾਂਦੇ ਨੇ ਜੀ। ਕੀ ਕਹਿਣਾ ਚਾਹੋਗੇ ਤੁਸੀਂ ਲੁੱਟ ਖੋਹ ਦੀ ਵਾਰਦਾਤ ਦੇ ਨਾਲ ਉਹਨਾਂ ਨੇ?
ਦੇਖੋ, ਲੁੱਟ ਖੋਹ ਦੀ ਨੀਤ ਨਾਲ ਉਹ ਘਰੇ ਐਂਟਰ ਹੋਏ ਨੇ, ਪਰ ਘਰ ਵਾਲੇ ਵੀ ਦਲੇਰ ਸੀ ਅਤੇ ਪਿੰਡ ਵਾਲਿਆਂ ਨੇ ਬੜੀ ਦਲੇਰੀ ਦੇ ਨਾਲ ਉਹਨਾਂ ਨੂੰ ਕਾਬੂ ਕੀਤਾ ਅਤੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਹੈ, ਜੋ ਕਿ ਵੀਡੀਓ ਵਾਇਰਲ ਹੋਈ ਹੈ, ਉਹ 'ਚ ਸਭ ਕੁਝ ਦਿਖ ਰਿਹਾ।
ਹਾਂਜੀ।
ਅਤੇ ਪੁਲਿਸ ਨੇ ਤੁਰੰਤ ਐਕਸ਼ਨ ਲੈਂਦਿਆਂ ਹੋਇਆ ਉਹਨਾਂ 'ਤੇ ਐਫ ਆਈ ਆਰ ਦਰਜ ਕੀਤੀ ਹੈ ਸੋਲਾਂ ਨੰਬਰ ਮਲੌਦ ਥਾਣੇ ਵਿੱਚ, ਅਤੇ ਉਹਨਾਂ ਦੀ ਅਰੈਸਟ ਪਾ ਕੇ ਉਹਨਾਂ ਦਾ ਰਿਮਾਂਡ ਲੈ ਕੇ ਬਾਕੀ ਅਗਲੀ ਤਫਤੀਸ਼ ਜਿਹੜੀ ਆ ਉਹ ਜਾਰੀ ਰੱਖਾਂਗੇ ਵੀ ਇਹ ਕੌਣ ਨੇ ਅਤੇ ਕਿਉਂ ਇੱਥੇ ਆਏ ਸੀਗੇ।
ਹਾਂਜੀ। ਸਰ, ਕੀ ਲੋਕਾਂ ਦੇ ਮਨਾਂ 'ਚ ਡਰ ਖਤਮ ਹੋ ਗਿਆ ਪੁਲਿਸ ਦਾ ਵੀ ਜਿਹੜਾ ਦਿਨ ਦਿਹਾੜੇ ਵੜਨ ਲੱਗ ਗਏ ਲੋਕਾਂ ਦੇ ਘਰਾਂ ਦੇ ਵਿੱਚ?
ਨਹੀਂ, ਪੁਲਿਸ ਦਾ ਡਰ ਤਾਂ ਹੈਗਾ ਆ, ਇਹ ਨਹੀਂ ਗੱਲ ਹੈਗੀ ਵੀ ਪੁਲਿਸ ਦਾ ਡਰ ਖਤਮ ਹੋ ਗਿਆ, ਪਰ ਜਿਹੜਾ ਕ੍ਰਿਮੀਨਲ ਮਾਈਂਡਡ ਬੰਦਾ ਹੁੰਦਾ ਉਹ ਜਿਸ ਨੀਤ ਨਾਲ ਆਉਂਦਾ ਆ, ਠੀਕ ਆ, ਉਹ ਆਪਣੀ ਸੋਚ ਦੇ ਨਾਲ ਆਉਂਦਾ ਵੀ ਮੈਂ ਚੋਰੀ ਕਰਨ ਚੱਲਿਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਰ ਅੱਜ ਕੱਲ੍ਹ ਲੋਕ ਵੀ ਬੜੇ ਮੁਸਤੈਦ ਨੇ, ਜਿਵੇਂ ਇਹਨਾਂ ਨੇ ਕੀਤਾ ਬੇਰ ਕਲਾਂ ਵਾਲਿਆਂ ਨੇ ਬਹੁਤ ਵਧੀਆ ਕੀਤਾ, ਪਰ ਕੁੱਟ ਮਾਰਨਾ ਨਹੀਂ ਚਾਹੀਦਾ।
ਹਾਂਜੀ।
ਜੇ ਕੋਈ ਬੰਦਾ ਕਿਸੇ ਜੁਰਮ ਕਰਨ ਦੀ ਨੀਤ ਨਾਲ ਆਉਂਦਾ ਆ ਤਾਂ ਸਿਰਫ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਨਾ, ਨਾ ਕਿ ਉਹਦੀ ਕੁੱਟਮਾਰ ਕਰਨੀ ਆ।
ਹਾਂ। ਸਰ, ਹੋ ਸਕਦਾ ਉਹਨਾਂ ਨੇ ਆਪਣੀ ਹਿਫਾਜ਼ਤ ਲਈ ਕੁੱਟਿਆ ਹੋਵੇ ਉਹਨਾਂ ਬੰਦਿਆਂ ਨੇ ਜੀ, ਜਿਹੜੇ ਬੰਦੇ ਜਾਂ ਡਰ ਮਨ 'ਚ ਪੈਦਾ ਹੋ ਜਾਂਦਾ ਜਦ ਉਹ ਗਏ ਨੇ।
ਨਹੀਂ, ਹਿਫਾਜ਼ਤ ਵਾਲੀ ਗੱਲ ਵੀਡੀਓ ਵਾਇਰਲ ਹੋਈ ਉਹ 'ਚ ਲੱਗ ਤਾਂ ਨਹੀਂ ਰਹੀ, ਉਹ ਥੱਲੇ ਗਿਰਿਆ ਪਿਆ ਅਤੇ ਉੱਪਰੋਂ ਕੁੱਟ ਰਹੇ ਨੇ।
ਹਾਂਜੀ। ਉਹਦਾ ਫਿਰ ਬਾਅਦ ਵਿੱਚ ਆ ਕੇ ਲੋਕੀ ਕੁੱਟਣ ਲੱਗ ਗਏ ਜੀ। ਉਹਨਾਂ ਦਾ ਕੋਈ ਉਹ ਜਿਹੜੇ ਜਦੋਂ ਕਹਿੰਦੇ ਵੜੇ ਨੇ ਤਾਂ ਉਹਨਾਂ ਨੇ ਹਮਲਾ ਕੀਤਾ ਉਹਨਾਂ ਦੇ ਘਰਾਂ ਦੇ ਘਰ ਦੇ ਵਿੱਚ ਜਾ ਕੇ ਜੀ।
ਹਾਂ, ਦਾਅ ਸੀਗਾ, ਹਮਲਾ ਕੀਤਾ, ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਇਹ ਬੜੀ ਦਲੇਰੀ ਦੇ ਨਾਲ ਉਹ ਘਰ ਵਾਲਿਆਂ ਨੇ ਉਹਦਾ ਸਾਹਮਣਾ ਕੀਤਾ, ਰੌਲਾ ਪਾਇਆ, ਪਿੰਡ ਵਾਲੇ ਇਕੱਠੇ ਹੋਏ।
ਹਾਂਜੀ। ਸਰ, ਉਹਨਾਂ ਦੀ ਬੈਕਗਰਾਊਂਡ ਕਿੱਦਾਂ ਦੀ ਹੈ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੋਇਆ ਜਿਹੜੇ?
ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਆਊਗੀ, ਉਹ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਉਹਦੇ ਬਾਰੇ ਵੀ ਤੁਹਾਨੂੰ ਚਾਨਣਾ ਪਾਵਾਂਗੇ।
ਹਾਂ। ਹਾਂਜੀ।
ਹੁਣ ਤੁਸੀਂ ਗੱਲ ਉਹਨਾਂ ਬੰਦਿਆਂ ਦੇ ਖਿਲਾਫ ਵੀ ਕਾਰਵਾਈ ਹੋਊਗੀ ਜਿਹੜੇ ਬੰਦਿਆਂ ਨੇ ਕੁੱਟਮਾਰ ਕੀਤੀ ਆ। ਹਾਲਾਂਕਿ ਉਹਨਾਂ ਦਾ ਕਸੂਰ ਤਾਂ ਸਰ ਕੋਈ ਹੈ ਨਹੀਂ, ਉਹ ਫਿਰ ਰੋਸ ਵਿੱਚ ਆ ਕੇ ਜਾਂ ਰੋਹ ਵਿੱਚ ਆ ਕੇ ਲੋਕੀ ਬਹੁਤ ਕੁਛ ਕਰ ਜਾਂਦੇ ਨੇ, ਵੱਡੀ ਵੱਡੀਆਂ ਘਟਨਾਵਾਂ ਹੋ ਜਾਂਦੀਆਂ ਨੇ, ਅੱਗਜ਼ਨੀ ਦੀਆਂ ਹੋ ਜਾਂਦੀਆਂ ਨੇ, ਬੰਦੇ ਨੂੰ ਫੂਕ ਉਹ ਤਾਂ ਫਿਰ ਗੁੱਸੇ ਦੇ ਵਿੱਚ ਆ ਕੇ ਕਰ ਜਾਂਦੇ ਨੇ। ਕੀ ਕਹਿਣਾ ਜੀ ਤੁਹਾਡਾ ਇਸ ਨੂੰ ਲੈ ਕੇ?
ਨਹੀਂ, ਇਹਦੇ ਬਾਰੇ ਦੇਖੋ, ਆਪਾਂ ਜਿਹੜੇ ਸਿਟੀਜ਼ਨ ਆ, ਇਹ ਆਪਾਂ ਕਿਸੇ ਕਾਨੂੰਨ ਨੂੰ ਹੱਥ 'ਚ ਨਹੀਂ ਲੈ ਸਕਦੇ।
ਹੂੰ
ਜੇ ਉਹਨਾਂ ਨੇ ਚੋਰੀ ਕੀਤੀ ਤਾਂ ਉਹਨਾਂ ਦੀ ਸਜ਼ਾ ਮਿਲੂਗੀ ਉਹਨਾਂ ਨੂੰ, ਘਰੇ ਅੰਦਰ ਵੜਨ ਦੀ, ਡਕੈਤੀ ਦੀ ਨੀਤ ਨਾਲ, ਚੋਰੀ ਦੀ ਨੀਤ ਨਾਲ, ਉਹਦੀ ਸਜ਼ਾ ਉਹਨਾਂ ਨੂੰ ਮਿਲੂਗੀ।
ਹੂੰ ਹੂੰ ਹਾਂਜੀ।
ਆਪਾਂ ਸਿਰਫ ਸਿਟੀਜ਼ਨ ਇੰਨਾ ਕੁ ਕਰ ਸਕਦੇ ਹਾਂ ਵੀ ਆਪਾਂ ਉਹਨਾਂ ਨੂੰ ਫੜ ਕੇ ਅਤੇ ਪੁਲਿਸ ਦੇ ਹਵਾਲੇ ਕਰ ਸਕਦੇ ਹਾਂ।
ਵੀ ਮਤਲਬ ਕੁੱਟ ਮਾਰ ਨਹੀਂ ਸਕਦੇ।
ਨਹੀਂ, ਕੁੱਟ ਮਾਰਨ ਦੀ ਕੋਈ
ਜੇ ਉਹ ਮਾਰ ਜਾਂਦੇ ਜੀ ਬੰਦਿਆਂ ਨੂੰ, ਪਰਿਵਾਰ ਨੂੰ ਪੂਰੇ ਨੂੰ?
ਦੇਖੋ, ਵਾਰਦਾਤਾਂ ਹੁੰਦੀਆਂ, ਫਿਰ ਉਹਨਾਂ ਦੇ ਪਰਚਾ ਹੁੰਦਾ ਉਸ ਹਿਸਾਬ ਨਾਲ। ਪਰ ਮੈਂ ਤਾਂ ਇਹੀ ਕਹੂੰਗਾ ਵੀ ਉਹਨਾਂ ਨੇ ਦਲੇਰੀ ਨਾਲ ਸਾਹਮਣਾ ਕੀਤਾ, ਘਰ ਵਾਲਿਆਂ ਨੇ ਰੌਲਾ ਪਾਇਆ ਅਤੇ ਪਿੰਡ ਵਾਲਿਆਂ ਨੇ ਆ ਕੇ ਫੜ ਕੇ ਹਵਾਲੇ ਕਰਤਾ ਪੁਲਿਸ ਨੇ।
ਮਤਲਬ ਪਿੰਡ ਨੂੰ, ਉਹਨਾਂ ਪਿੰਡ ਦੇ ਲੋਕਾਂ ਨੂੰ ਐਪਰੀਸ਼ੀਏਟ ਕਰਦੇ ਆ ਤੁਸੀਂ?
ਹਾਂ ਹਾਂ, ਐਪਰੀਸ਼ੀਏਟ ਇਸ ਲਈ ਕਰਦੇ ਹਾਂ ਅਸੀਂ ਵੀ ਉਹਨਾਂ ਨੇ ਫੜ ਕੇ ਸਾਨੂੰ ਦਿੱਤੇ, ਪਰ ਕੁੱਟਮਾਰ ਨੂੰ ਅਸੀਂ ਨਹੀਂ ਬੜਾਵਾ ਦਿੰਦੇ ਇਸ ਚੀਜ਼ ਨੂੰ।
ਹਾਂ। ਉਹ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਊ ਜਿਨ੍ਹਾਂ ਨੇ ਕੁੱਟਮਾਰ ਕੀਤੀ?
ਹਾਂ ਹਾਂ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪਰਸੋਂ ਦਾ ਇਹ ਵਾਕਿਆ ਹੈਗਾ ਕਿ ਮਲੌਦ ਥਾਣੇ ਦੇ ਅਧੀਨ ਪਿੰਡ ਬੇਰ ਕਲਾਂ ਦੇ ਵਿੱਚ ਤਿੰਨ ਲੁਟੇਰੇ ਕਿਸੇ ਦੇ ਘਰ ਦੇ ਵਿੱਚ ਦਿਨ ਦਿਹਾੜੇ ਵੜ ਜਾਂਦੇ ਨੇ ਜੀ। ਕੀ ਕਹਿਣਾ ਚਾਹੋਗੇ ਤੁਸੀਂ ਲੁੱਟ ਖੋਹ ਦੀ ਵਾਰਦਾਤ ਦੇ ਨਾਲ ਉਹਨਾਂ ਨੇ?
ਦੇਖੋ, ਲੁੱਟ ਖੋਹ ਦੀ ਨੀਤ ਨਾਲ ਉਹ ਘਰੇ ਐਂਟਰ ਹੋਏ ਨੇ, ਪਰ ਘਰ ਵਾਲੇ ਵੀ ਦਲੇਰ ਸੀ ਅਤੇ ਪਿੰਡ ਵਾਲਿਆਂ ਨੇ ਬੜੀ ਦਲੇਰੀ ਦੇ ਨਾਲ ਉਹਨਾਂ ਨੂੰ ਕਾਬੂ ਕੀਤਾ ਅਤੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਹੈ, ਜੋ ਕਿ ਵੀਡੀਓ ਵਾਇਰਲ ਹੋਈ ਹੈ, ਉਹ 'ਚ ਸਭ ਕੁਝ ਦਿਖ ਰਿਹਾ।
ਹਾਂਜੀ
ਅਤੇ ਪੁਲਿਸ ਨੇ ਤੁਰੰਤ ਐਕਸ਼ਨ ਲੈਂਦਿਆਂ ਹੋਇਆ ਉਹਨਾਂ 'ਤੇ ਐਫ ਆਈ ਆਰ ਦਰਜ ਕੀਤੀ ਹੈ ਸੋਲਾਂ ਨੰਬਰ ਮਲੌਦ ਥਾਣੇ ਵਿੱਚ, ਅਤੇ ਉਹਨਾਂ ਦੀ ਅਰੈਸਟ ਪਾ ਕੇ ਉਹਨਾਂ ਦਾ ਰਿਮਾਂਡ ਲੈ ਕੇ ਬਾਕੀ ਅਗਲੀ ਤਫਤੀਸ਼ ਜਿਹੜੀ ਆ ਉਹ ਜਾਰੀ ਰੱਖਾਂਗੇ ਵੀ ਇਹ ਕੌਣ ਨੇ ਅਤੇ ਕਿਉਂ ਇੱਥੇ ਆਏ ਸੀਗੇ।
ਹਾਂਜੀ ਹਾਂਜੀ। ਸਰ, ਕੀ ਲੋਕਾਂ ਦੇ ਮਨਾਂ 'ਚ ਡਰ ਖਤਮ ਹੋ ਗਿਆ ਪੁਲਿਸ ਦਾ ਵੀ ਜਿਹੜਾ ਦਿਨ ਦਿਹਾੜੇ ਵੜਨ ਲੱਗ ਗਏ ਲੋਕਾਂ ਦੇ ਘਰਾਂ ਦੇ ਵਿੱਚ?
ਨਹੀਂ, ਪੁਲਿਸ ਦਾ ਡਰ ਤਾਂ ਹੈਗਾ ਆ, ਇਹ ਨਹੀਂ ਗੱਲ ਹੈਗੀ ਵੀ ਪੁਲਿਸ ਦਾ ਡਰ ਖਤਮ ਹੋ ਗਿਆ, ਪਰ ਜਿਹੜਾ ਕ੍ਰਿਮੀਨਲ ਮਾਈਂਡਡ ਬੰਦਾ ਹੁੰਦਾ, ਉਹ ਜਿਸ ਨੀਤ ਨਾਲ ਆਉਂਦਾ ਆ, ਠੀਕ ਆ, ਉਹ ਆਪਣੀ ਸੋਚ ਦੇ ਨਾਲ ਆਉਂਦਾ ਵੀ ਮੈਂ ਚੋਰੀ ਕਰਨ ਚੱਲਿਆ।
ਹਾਂਜੀ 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 ਹਾਂਜੀ
ਪਰ ਅੱਜ ਕੱਲ੍ਹ ਲੋਕ ਵੀ ਬੜੇ ਮੁਸਤੈਦ ਨੇ, ਜਿਵੇਂ ਇਹਨਾਂ ਨੇ ਕੀਤਾ ਬੇਰਕਲ ਵਾਲਿਆਂ ਨੇ ਬਹੁਤ ਵਧੀਆ ਕੀਤਾ, ਪਰ ਕੁੱਟ ਮਾਰਨਾ ਨਹੀਂ ਚਾਹੀਦਾ।
ਹਾਂਜੀ
ਜੇ ਕੋਈ ਬੰਦਾ ਕਿਸੇ ਜੁਰਮ ਕਰਨ ਦੀ ਨੀਤ ਨਾਲ ਆਉਂਦਾ ਆ ਤਾਂ ਸਿਰਫ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਨਾ, ਨਾ ਕਿ ਉਹਦੀ ਕੁੱਟਮਾਰ ਕਰਨੀ ਆ।
ਹਾਂਜੀ। ਸਰ, ਹੋ ਸਕਦਾ ਉਹਨਾਂ ਨੇ ਆਪਣੀ ਹਿਫਾਜ਼ਤ ਲਈ ਕੁੱਟਿਆ ਹੋਵੇ ਉਹਨਾਂ ਬੰਦਿਆਂ ਨੂੰ ਜੀ, ਜਿਹੜੇ ਬੰਦੇ ਜਾਂ ਡਰ ਮਨ 'ਚ ਪੈਦਾ ਹੋ ਜਾਂਦਾ ਕਹਿ ਲਓ ਕਿ ਨਹੀਂ।
ਨਹੀਂ, ਹਿਫਾਜ਼ਤ ਵਾਲੀ ਗੱਲ ਵੀਡੀਓ ਵਾਇਰਲ ਹੋਈ, ਉਹ 'ਚ ਲੱਗ ਤਾਂ ਨਹੀਂ ਰਹੀ, ਉਹ ਥੱਲੇ ਗਿਰਿਆ ਪਿਆ ਅਤੇ ਉੱਪਰੋਂ ਕੁੱਟ ਰਹੇ ਨੇ।
ਹਾਂਜੀ। ਉਹਦਾ ਫਿਰ ਬਾਅਦ ਵਿੱਚ ਆ ਕੇ ਲੋਕੀ ਕੁੱਟਣ ਲੱਗ ਗਏ ਜੀ। ਉਹਨਾਂ ਦਾ ਕੋਈ ਉਹ ਜਿਹੜੇ ਜਦੋਂ ਕਹਿੰਦੇ ਬੜੇ ਨੇ ਤਾਂ ਉਹਨਾਂ ਨੇ ਹਮਲਾ ਕੀਤਾ ਉਹਨਾਂ ਦੇ ਘਰਾਂ ਦੇ ਘਰ ਦੇ ਵਿੱਚ ਜਾ ਕੇ ਜੀ।
ਹਾਂ, ਦਾਅ ਸੀਗਾ, ਹਮਲਾ ਕੀਤਾ। ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਇਹ ਬੜੀ ਦਲੇਰੀ ਦੇ ਨਾਲ ਉਹ ਘਰ ਵਾਲਿਆਂ ਨੇ ਉਹਦਾ ਸਾਹਮਣਾ ਕੀਤਾ, ਰੌਲਾ ਪਾਇਆ, ਪਿੰਡ ਵਾਲੇ ਇਕੱਠੇ ਹੋਏ।
ਹਾਂਜੀ। ਸਰ, ਉਹਨਾਂ ਦੀ ਬੈਕਗਰਾਊਂਡ ਕਿੱਦਾਂ ਦੀ ਹੈ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੋਇਆ ਜਿਹੜੇ?
ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਆਊਗੀ, ਉਹ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਉਹਦੇ ਬਾਰੇ ਵੀ ਤੁਹਾਨੂੰ ਚਾਨਣਾ ਪਾਵਾਂਗੇ।
ਹਾਂ ਹਾਂਜੀ।
ਹੁਣ ਤੁਸੀਂ ਗੱਲ ਉਹਨਾਂ ਬੰਦਿਆਂ ਦੇ ਖਿਲਾਫ ਵੀ ਕਾਰਵਾਈ ਹੋਊਗੀ ਜਿਹੜੇ ਬੰਦਿਆਂ ਨੇ ਕੁੱਟਮਾਰ ਕੀਤੀ ਆ। ਹਾਲਾਂਕਿ ਉਹਨਾਂ ਦਾ ਕਸੂਰ ਤਾਂ ਸਰ ਕੋਈ ਹੈ ਨਹੀਂ, ਉਹ ਫਿਰ ਰੋਸ ਵਿੱਚ ਆ ਕੇ ਜਾਂ ਰੋਹ ਵਿੱਚ ਆ ਕੇ ਲੋਕੀ ਬਹੁਤ ਕੁਛ ਕਰ ਜਾਂਦੇ ਨੇ, ਵੱਡੀ ਵੱਡੀਆਂ ਘਟਨਾਵਾਂ ਹੋ ਜਾਂਦੀਆਂ ਨੇ, ਅੱਗਜ਼ਨੀ ਦੀਆਂ ਹੋ ਜਾਂਦੀਆਂ ਨੇ, ਬੰਦੇ ਨੂੰ ਫੂਕ ਉਹ ਤਾਂ ਫਿਰ ਗੁੱਸੇ ਦੇ ਵਿੱਚ ਆ ਕੇ ਕਰ ਜਾਂਦੇ ਨੇ। ਕੀ ਕਹਿਣਾ ਜੀ ਤੁਹਾਡਾ ਇਸ ਨੂੰ ਲੈ ਕੇ?
ਨਹੀਂ, ਇਹਦੇ ਬਾਰੇ ਦੇਖੋ, ਆਪਾਂ ਜਿਹੜੇ ਸਿਟੀਜ਼ਨ ਆ, ਇਹ ਆਪਾਂ ਕਿਸੇ ਕਾਨੂੰਨ ਨੂੰ ਹੱਥ 'ਚ ਨਹੀਂ ਲੈ ਸਕਦੇ।
ਹੂੰ
ਜੇ ਉਹਨਾਂ ਨੇ ਚੋਰੀ ਕੀਤੀ ਤਾਂ ਉਹਨਾਂ ਦੀ ਸਜ਼ਾ ਮਿਲੂਗੀ ਉਹਨਾਂ ਨੂੰ, ਘਰੇ ਅੰਦਰ ਵੜਨ ਦੀ, ਡਕੈਤੀ ਦੀ ਨੀਤ ਨਾਲ, ਚੋਰੀ ਦੀ ਨੀਤ ਨਾਲ, ਉਹਦੀ ਸਜ਼ਾ ਉਹਨਾਂ ਨੂੰ ਮਿਲੂਗੀ।
ਹੂੰ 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 ਹਾਂਜੀ।
ਆਪਾਂ ਸਿਰਫ ਸਿਟੀਜ਼ਨ ਇੰਨਾ ਕੁ ਕਰ ਸਕਦੇ ਹਾਂ ਵੀ ਆਪਾਂ ਉਹਨਾਂ ਨੂੰ ਫੜ ਕੇ ਅਤੇ ਪੁਲਿਸ ਦੇ ਹਵਾਲੇ ਕਰ ਸਕਦੇ ਹਾਂ।
ਵੀ ਮਤਲਬ ਕੁੱਟ ਮਾਰ ਨਹੀਂ ਸਕਦੇ?
ਨਹੀਂ, ਕੁੱਟ ਮਾਰਨ ਦੀ ਕੋਈ
ਜੇ ਉਹ ਮਾਰ ਜਾਂਦੇ ਜੀ ਬੰਦਿਆਂ ਨੂੰ, ਪਰਿਵਾਰ ਨੂੰ ਪੂਰੇ ਨੂੰ?
ਦੇਖੋ, ਵਾਰਦਾਤਾਂ ਹੁੰਦੀਆਂ, ਫਿਰ ਉਹਨਾਂ ਦੇ ਪਰਚਾ ਹੁੰਦਾ ਉਸ ਹਿਸਾਬ ਨਾਲ। ਪਰ ਮੈਂ ਤਾਂ ਇਹੀ ਕਹੂੰਗਾ ਵੀ ਉਹਨਾਂ ਨੇ ਦਲੇਰੀ ਨਾਲ ਸਾਹਮਣਾ ਕੀਤਾ, ਘਰ ਵਾਲਿਆਂ ਨੇ ਰੌਲਾ ਪਾਇਆ ਅਤੇ ਪਿੰਡ ਵਾਲਿਆਂ ਨੇ ਆ ਕੇ ਫੜ ਕੇ ਹਵਾਲੇ ਕਰਤਾ ਪੁਲਿਸ ਦੇ।
ਮਤਲਬ ਪਿੰਡ ਨੂੰ ਉਹਨਾਂ ਪਿੰਡ ਦੇ ਲੋਕਾਂ ਨੂੰ ਐਪਰੀਸ਼ੀਏਟ ਕਰਦੇ ਆ ਤੁਸੀਂ?
ਹਾਂ ਹਾਂ, ਐਪਰੀਸ਼ੀਏਟ ਇਸ ਲਈ ਕਰਦੇ ਹਾਂ ਅਸੀਂ।